ਵੀ ਇਹ ਗੱਲ, ਇੱਕ ਗੱਲ ਮੈਂ ਨੋਟਿਸ ਕੀਤੀ ਹੈ ਬਟ ਵੀ ਪੰਜਾਬ ਨੂੰ, ਪੰਜਾਬੀਆਂ ਨੂੰ ਵਰਲਡ ਦੇ ਵਿੱਚ ਲੋਕੀ ਸੁਣਨਾ ਜਾਂ ਡਿਸਕਸ ਕਰਨਾ ਪਸੰਦ ਜ਼ਰੂਰ ਕਰਦੇ ਆ।
100% ਭਾਜੀ। ਭਾਜੀ ਤੁਸੀਂ ਆਹ ਨੋਟਿਸ ਨਹੀਂ ਕੀਤਾ ਹੋਣਾ ਵੀ ਇੰਟਰਨੈਟ ਤੇ ਹਨਾ ਕਿੰਨੇ ਗੋਰੇ ਨੇ ਤੇ ਕਿੰਨੇ ਕਾਲੇ ਨੇ ਜਿਹੜੇ ਪੰਜਾਬੀ ਬੋਲ ਬੋਲ ਕੇ ਫੇਮਸ ਹੋਈ ਜਾਂਦੇ ਨੇ।
ਜੀ ਜੀ ਹਾਂ ਬਿਲਕੁਲ ਸਹੀ ਗੱਲ ਆ,
ਤੁਸੀਂ ਆਹ ਦੇਖੋ, ਆਹ ਨਵਾਂ ਹੀ ਟ੍ਰੈਂਡ ਚੱਲਿਆ।
ਪੰਜਾਬੀ ਬੋਲਣ ਦਾ,
ਸਾਨੂੰ ਸਾਲਿਆਂ ਨੇ ਆਈਲੈਟਸ ਤੇ ਲਾਇਆ, ਆਪ ਸਾਲੇ ਪੰਜਾਬੀ ਬੋਲੀ ਜਾਂਦੇ ਨੇ, ਹਨਾ, ਪੁੱਠੇ ਕਰੀ ਜਾਂਦੇ ਨੇ ਕੰਮ, ਮਤਲਬ ਪੁੱਠਾ ਕਰਤਾ ਕੰਮ ਇਹਨਾਂ ਨੇ।
ਪੰਜਾਬੀ ਬੋਲੀ ਜਾਂਦੇ। ਜ਼ਿਕਰ ਜ਼ਰੂਰ ਹੁੰਦਾ ਹੈ ਨਾ
ਪੰਜਾਬੀਆਂ ਦਾ ਜ਼ਰੂਰ ਜ਼ਿਕਰ ਕਰਦੇ ਨੇ ਤੇ ਮੈਨੂੰ ਲੱਗਦਾ ਕਈ ਦੋ ਚਾਰ ਬੰਦੇ ਨੇ ਜਿਨ੍ਹਾਂ ਦਾ ਮੇਜਰ ਯੋਗਦਾਨ ਹੈ ਇਹਦੇ 'ਚ, ਹਨਾ।
ਜੀ।
ਇੱਕ ਤਾਂ ਸਿੱਧੂ, ਸਿੱਧੂ ਕਰਕੇ ਭਾਜੀ ਬਹੁਤ ਨਾਂ ਵੱਜਿਆ ਪੰਜਾਬੀਆਂ ਦਾ, ਬਹੁਤ ਨਾਂ ਵੱਜਿਆ।
ਹਾਂ, sidhu moosewala ਬਿਲਕੁਲ ਬਿਲਕੁਲ ਬੱਚੇ।
ਮੈਂ ਕਹਿੰਦਾ ਭਾਜੀ ਫੋਰਨ ਦੀਆਂ ਕਨਸਰਟਾਂ 'ਚ ਸਾਰਿਆਂ ਨੇ, ਰੈਪਰਾਂ ਨੇ, ਸਿੰਗਰਾਂ ਨੇ, ਐਕਟਰਾਂ ਨੇ ਨਾਂ ਲਿਆ ਉਹਦਾ ਹਰ ਜਗ੍ਹਾ।
ਜਿੱਦਾਂ ਪਹਿਲਾਂ ਸਿਰਫ ਬਾਲੀਵੁੱਡ ਦੀ ਗੱਲ ਹੁੰਦੀ ਸੀ, sidhu moosewala ਪਹਿਲਾ ਹੋ ਜਾਂਦਾ, ਮੈਨੂੰ ਲੱਗਦਾ ਹਾਲੀਵੁੱਡ ਤੱਕ ਦੀ ਗੱਲ ਕਰਦੇ।
100% 100% ਭਾਜੀ, ਹਾਲੀਵੁੱਡ ਪੂਰਾ, ਮੈਂ ਕਹਿੰਦਾ ਕਿੰਨੀ ਕਨਸਰਟ ਤੇ ਉਹ ਆਉਂਦੇ ਹੁੰਦੇ ਸੀ, ਕਲਿੱਪ ਆਉਂਦੇ ਹੁੰਦੇ ਸੀ ਜਿੱਥੇ ਸਿੱਧੂ ਦਾ ਨਾਂ ਲੈ ਰਹੇ ਨੇ ਕਿ ਸਿੱਧੂ ਮਾਈ ਭਾਈ, ਤੇ ਟੀ-ਸ਼ਰਟਾਂ ਪਾਈਆਂ ਹੋਈਆਂ ਨੇ, ਪੱਗਾਂ ਬਣੀ ਹੋਈਆਂ ਟੀ-ਸ਼ਰਟਾਂ ਤੇ।
ਜੀ ਜੀ ਟੀ-ਸ਼ਰਟ ਬਿਲਕੁਲ ਜੀ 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 ਬਿਲਕੁਲ ਕਰ
ਭਾਜੀ ਚੇਂਜ ਕਰਤਾ ਟ੍ਰੈਂਡ ਯਾਰ, ਕਮਾਲ ਹੀ ਕਰਤੀ, ਮਤਲਬ ਟ੍ਰੈਂਡ ਚੇਂਜ ਕਰ ਗਿਆ ਯਾਰ ਬੰਦਾ ਜਾਂਦਾ ਜਾਂਦਾ ਹੈ। ਤੇ ਦੂਜਾ ਭਾਈ ਦਿਲਜੀਤ ਸਾਹਿਬ, diljit dosanjh ਭਾਜੀ ਅੱਤ ਕਰਾਈ ਪਈ ਆ।
diljit dosanjh, ਸਹੀ ਗੱਲ ਹੈ।
ਮੈਂ ਕਹਿੰਦਾ ਇਹ ਬੰਦੇ ਨੇ ਅੱਤ ਕਰਾਈ ਪਈ ਆ, ਮਤਲਬ ਲਵ you ਹੈ ਤੈਨੂੰ ਭਰਾ, ਤੂੰ ਪੰਜਾਬੀਆਂ ਦੀ ਇਮੇਜ ਚੇਂਜ ਕਰਤੀ।
ਸਟੇਡੀਅਮ ਹੀ ਸੇਲ ਕਰਤੇ ਭਾਜੀ।
ਹੱਦ ਭਾਜੀ ਹੱਦ। ਮੈਂ ਭਾਈ ਦਾ, ਦਿਲਜੀਤ ਭਾਈ ਇਕੱਲਾ ਬੰਦਾ ਜਿਹਦੇ ਮੈਂ ਨੋਟੀਫਿਕੇਸ਼ਨ ਔਨ ਕੀਤੇ ਹੋਏ ਆ।
ਓਕੇ,
ਮੈਂ ਜ਼ਰੂਰ ਦੇਖਦਾ, ਮੈਂ ਜ਼ਰੂਰ ਕਮੈਂਟ ਕਰਦਾ, ਮੈਂ ਪਿਆਰ ਕਰਦਾ ਬਾਈ ਨੂੰ ਯਾਰ, ਸੱਚੀ ਭਾਜੀ ਮੈਂ ਰੋਜ਼ ਦੇਖਦਾ ਬਾਈ ਦੀ। ਬੜਾ ਵੰਡਰਫੁਲ ਅਚੀਵਮੈਂਟ ਜੋ ਕਰਤਾ ਉਸ ਬੰਦੇ ਨੇ, ਕਮਾਲ ਦੀ ਗੱਲ ਹੈ।
ਬਿਲਕੁਲ ਕਰਤਾ। ਮੈਂ ਕਹਿੰਦਾ ਵੀ ਇੱਕ ਸੁਪਨੇ ਹੁੰਦੇ ਸੀ ਨਾ ਆਰਟਿਸਟਾਂ ਦੇ, ਹਨਾ, ਵੀ ਜਿੱਦਾਂ ਮੈਂ ਕਹਿੰਦਾ ਤੁਸੀਂ ਵੀ ਅੱਜ ਪਹਿਲੀ ਵਾਰੀ ਕੈਨੇਡਾ ਜਾ ਰਹੇ ਹੋ ਸ਼ੋਅ ਲਾਉਣ ਲਈ, ਦਿਲ 'ਚ ਚਾਅ ਆ, ਸੁਪਨੇ ਆ, ਹਨਾ, ਵੀ ਉੱਥੇ ਕਰਨੇ ਆ।
ਹਾਂਜੀ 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 ਹਾਂਜੀ
ਮੈਂ ਕਹਿੰਦਾ ਵੀ ਉਸ ਬੰਦੇ ਨੇ ਲੈਵਲ ਯਾਰ ਇੱਕ ਅਲੱਗ ਸੈੱਟ ਕਰ ਦਿੱਤਾ ਨਾ ਵੀ ਪੰਜਾਬੀ ਵੀ ਯਾਰ ਆਹ ਚੀਜ਼ਾਂ ਕਰ ਸਕਦੇ ਆ।
ਹਾਂ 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 ਭਾਜੀ, ਮਤਲਬ ਸਾਡਾ ਸ਼ੋਅ ਦਿਲਜੀਤ ਤੋਂ ਥੋੜਾ ਹੀ ਵੱਡਾ, ਤੇ
ਓਕੇ, ਅੱਛਾ, ਇਦੋਂ ਵੱਡੇ ਵੀ ਸਟੇਡੀਅਮ ਹੈਗੇ ਆ।
ਉਹਨਾਂ ਉਹ 50,000 ਟਿਕਟਾਂ ਵੇਚ ਰਿਹਾ ਹਰ ਸਿਟੀ 'ਚ, ਅਸੀਂ 50 50 ਤੋਂ ਥੋੜੀ ਜ਼ਿਆਦਾ ਬਸ।
ਅੱਛਾ ਜੀ, ਥੋੜ੍ਹੀਆਂ ਜ਼ਿਆਦਾ ਵੇਚ ਰਹੇ ਆ।
ਨਹੀਂ ਨਹੀਂ, ਪਰ ਭਾਜੀ ਹੁਣ ਅੱਤ ਕਰਾਈ ਪਈ ਆ ਮਤਲਬ।
ਹੂੰ
ਤੇ ਕਮਾਲ ਦੀ ਗੱਲ ਦੇਖੋ ਦਿਲਜੀਤ ਦੀ, ਸਭ ਤੋਂ ਕਮਾਲ ਦੀ ਗੱਲ ਇਹ ਆ ਕਿ ਜਿਹੜਾ ਵੀ ਕਨਸਰਟ ਕੀਤਾ ਫੋਰਨ 'ਚ, ਹਰ ਸ਼ੋਅ 'ਚ ਪੰਜਾਬ ਦੀ ਗੱਲ ਕੀਤੀ ਆ।
ਜੀ ਜੀ ਹੂੰ
ਇੱਕ ਗਾਣਾ ਸੀਗਾ ਜਿਹੜਾ ਹਰ ਸ਼ੋਅ 'ਚ ਗਾਇਆ ਇਸ ਬੰਦੇ ਨੇ, ਮੈਂ ਪੰਜਾਬ ਆ।
ਹਾਂ ਬਿਲਕੁਲ, ਬਹੁਤ ਵਧੀਆ ਗੱਲ ਨੋਟਿਸ ਕੀਤੀ ਤੁਸੀਂ
ਹਰ ਸ਼ੋਅ 'ਚ ਉਹਨੇ ਪੰਜਾਬ ਦੀ ਗੱਲ ਕੀਤੀ ਆ, ਹਰ ਸ਼ੋਅ 'ਚ ਪੰਜਾਬ ਦਾ ਨਾਂ ਲਿਆ ਉਸ ਬੰਦੇ ਨੇ।
ਜੀ।
ਆਹ ਹੁੰਦੀ ਆ ਗੱਲ।
ਤੇ ਵੈਨਕੂਵਰ ਦੇ ਸ਼ੋਅ 'ਚ ਜਦੋਂ ਬਾਈ ਨੇ ਕਿਹਾ ਨਾ ਕਿ ਗੱਭਰੂ ਦੀ ਸੱਟ ਬਾਲੀਵੁੱਡ ਤੋਂ ਬਿਯੋਂਡ ਆ, ਹੈਂ, ਜਦੋਂ ਹੱਸਿਆ ਨਾ, ਉਹ ਕੱਲਾ ਨਹੀਂ ਹੱਸਿਆ ਭਾਜੀ, ਸਾਰਾ ਪੰਜਾਬ ਹੱਸਿਆ ਉਹਦੇ ਨਾਲ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ
ਸਾਰਾ ਪੰਜਾਬ ਹੱਸਿਆ, ਸਾਰਾ ਪੰਜਾਬ ਪ੍ਰਾਊਡ ਹੋਇਆ, ਕਿਉਂਕਿ ਬਾਲੀਵੁੱਡ ਨੂੰ ਪਤਾ ਲੱਗਣਾ ਜ਼ਰੂਰੀ ਸੀਗਾ ਕਿ ਸਰਦਾਰ ਬੰਦਾ ਹੁੰਦਾ ਕਿੱਦਾਂ ਦਾ।
ਜੀ। ਨਹੀਂ ਤਾਂ ਮੈਨੂੰ ਲੱਗਦਾ ਵੀ ਜਿਹੜੀ ਉਹਨਾਂ ਨੇ ਪੰਜਾਬੀਆਂ ਦੀ ਬਾਲੀਵੁੱਡ ਨੇ ਚਾਹੇ ਸਰਦਾਰ ਦੀ ਜਿਹੜੀ ਇਮੇਜ ਸੈੱਟ ਕੀਤੀ ਹੋਈ ਸੀਗੀ ਪਹਿਲੋਂ, ਜੌਨੀ ਲੀਵਰ ਜਿੱਦਾਂ ਦੇ ਕਰੈਕਟਰ ਕਰਦੇ ਹੁੰਦੇ ਸੀ, ਮੈਨੂੰ ਲੱਗਦਾ ਇੱਕੋ ਇਮੇਜ ਬਣ ਗਈ ਸੀਗੀ ਵੀ ਸ਼ਾਇਦ ਖੁੱਲੇ ਜਿਹੇ ਕੱਪੜੇ ਪਾ ਦਿਓ, ਟੇਢੀ ਜਿਹੀ ਪੱਗ ਬੰਨ੍ਹ ਦਿਓ, 50 ਇੱਦਾਂ ਕਰ ਦਿਓ, ਉਹ ਕਰ ਦਿਓ, ਬੱਲੇ ਬੱਲੇ ਕਰ ਦਿਓ।
100% ਭਾਜੀ, 100%। ਹਾਂ, ਬੱਲੇ ਬੱਲੇ ਕਰ ਦੋ, ਸ਼ਾਵਾ ਸ਼ਾਵਾ ਕਰ ਦੋ, ਹੋ ਗਿਆ।
ਹਾਂ, ਵੀ ਪੰਜਾਬੀ ਦੀ ਗੱਲ ਹੁੰਦੀ, ਹਾਂਜੀ, ਮੱਕੀ ਦੀ ਰੋਟੀ ਸਰੋਂ ਦਾ, ਹਾਂ
ਭਾਜੀ ਕੈਸੇ ਹੋ ਭਾਜੀ, ਆਪ ਕੈਸੇ ਹੋ ਭਾਜੀ, ਬਸ ਇਹੀ ਸੀਗਾ।
ਜੀ
ਇਹਨਾਂ ਨੂੰ ਭਾਜੀ ਦੱਸਣਾ ਬਹੁਤ ਜ਼ਰੂਰੀ ਸੀਗਾ ਵੀ ਬਾਲੀਵੁੱਡ ਇਹ ਸਰਦਾਰ ਬੰਦਾ ਕੀ ਚੀਜ਼ ਆ, ਉਹ ਕੱਲਾ ਬੰਦਾ ਤੇ ਕੀ ਕਰ ਸਕਦਾ।
ਜੀ ਜੀ ਜੀ,
ਉਹ ਕੱਲੇ ਬੰਦੇ ਨੇ ਇੰਨੀ ਅੱਗ ਲਾਈ ਪਈ ਆ ਕਿ ਕਰੀਨਾ ਕਪੂਰ ਵੀ ਨੱਚਣ ਨੂੰ ਤਿਆਰ ਆ ਉਹਦੇ ਨਾਲ ਤੇ ਰਿਹਾਨਾ ਵੀ ਨੱਚਣ ਨੂੰ ਤਿਆਰ ਆ।
ਬਿਲਕੁਲ ਬਿਲਕੁਲ। ਰਿਹਾਨਾ ਮੈਂ ਭਾਜੀ ਤੁਸੀਂ ਇੱਕ ਗੱਲ ਨੋਟਿਸ ਕੀਤੀ, ਰਿਹਾਨਾ ਵੀ ਆਈ ਜਦੋਂ ਅੰਬਾਨੀ ਸਾਹਿਬ ਦੀ ਨਾ ਉੱਥੇ ਪ੍ਰੀ ਵੈਡਿੰਗ ਹੋਈ ਹੈ ਨਾ ਜੀ, ਪਰ ਨਿਊਜ਼ ਕਿਹਦੀ ਬਣੀ?
ਹਾਂ ਹਾਂਜੀ ਹਾਂਜੀ, ਦਿਲਜੀਤ ਦੀ ਭਾਜੀ ਗੱਲ ਸਿਰਫ ਦਿਲਜੀਤ ਦੀ ਹੋਈ ਆ।
ਗੱਲ ਸਿਰਫ ਕਿੰਨੇ ਆਰਟਿਸਟ ਉੱਥੇ ਪਰਫਾਰਮ ਕਰ ਗਏ।
ਹਾਂ,
ਆਪਾਂ ਨੂੰ ਚਲੋ ਇੱਕ ਰਿਹਾਨਾ ਦਾ ਨਾਮ ਪਤਾ ਕਿਉਂਕਿ ਹਾਲੀਵੁੱਡ ਦੀ ਆਰਟਿਸਟ, ਉੱਥੇ ਤਿੰਨੇ ਖਾਨਾਂ ਨੇ ਵੀ ਪਰਫਾਰਮ ਕੀਤਾ, ਉਹ ਵੀ ਇਕੱਠਿਆਂ ਨੇ।
ਤੇ ਭਾਜੀ ਕੋਈ ਕੋਈ ਬੰਦਾ ਇੰਨਾ ਸਿਆਣਾ ਹੁੰਦਾ, ਤੁਸੀਂ ਆਹ ਦੇਖਿਓ, ਸਟੇਜ ਤੋਂ ਇਲਾਵਾ ਦਿਲਜੀਤ ਦੀ ਕੋਈ ਵੀਡੀਓ ਬਾਹਰ ਨਹੀਂ ਆਈ ਕਿ ਦਿਲਜੀਤ ਭਾਜੀ ਕਿਤੇ ਨੱਚ ਰਹੇ ਹੋਣ ਕਿਤੇ ਇਦਾਂ, ਜਿਵੇਂ ਸਾਰੇ ਸਟਾਰ ਨਾ ਸਵੇਰੇ ਸਵੇਰੇ ਜਿਵੇਂ ਉਹ ਢੋਲ ਵੱਜ ਰਹੇ ਸੀਗੇ, ਸਾਰੇ ਨੱਚ ਰਹੇ ਸੀ ਥੱਲੇ ਆ ਕੇ, ਉਹ ਨਹੀਂ ਦਿਖਿਆ।
ਹੂੰ ਹੂੰ ਬਿਲਕੁਲ। ਢੋਲ ਵਾਜੇ ਸਾਰੇ ਨੱਚ ਰਹੇ ਸੀ, ਨਹੀਂ ਦਿਖਿਆ।
ਉਹ ਬੰਦਾ ਫੋਕਸਡ, ਉਹ ਬੰਦਾ ਸਿਰਫ ਆਪਣੇ ਸਟੇਜ ਤੇ ਫੋਕਸ ਸੀਗਾ ਤੇ ਉਹਨੇ ਸਟੇਜ ਤੇ ਉਹ ਚੀਜ਼ ਕਰਤੀ ਜੋ ਕਰਨ ਗਿਆ ਸੀ।
ਹੂੰ ਤੇ ਇੱਕ ਜਦੋਂ ਉਹ ਐਂਟਰ ਹੋਇਆ ਕੁੜਤੇ ਪਜਾਮੇ 'ਚ,
ਹਾਂ ਹਾਂ,
ਉਹਨੇ ਦੱਸਿਆ ਵੀ ਸਾਡਾ ਪਹਿਰਾਵਾ ਕੀ।
ਇਹ ਭਾਜੀ ਇਹ ਗੱਲਾਂ ਜਿਹੜੀਆਂ ਨੇ ਨਾ, ਇਹ ਡੈਲੀਬਰੇਟ ਨੇ, ਇਹ ਕੌਨਸ਼ੀਅਸ ਐਫਰਟ ਹੈ ਤੇ ਉਹ ਦਿਲਜੀਤ ਨੇ ਕੀਤਾ।
ਜੀ ਹਾਂ ਜੀ ਹੂੰ ਜੀ, power ਜੀ
ਉਹਦੇ ਕੋਲ ਜਦ ਪਾਵਰ ਆਈ ਆ ਹੱਥ 'ਚ, ਇਹ ਹੁਣ ਪਾਵਰ ਹੈ ਭਾਜੀ, this is power. ਜਦੋਂ ਲੋਕੀ ਤੁਹਾਨੂੰ ਇੰਨਾ ਪਿਆਰ ਕਰਨ ਲੱਗ ਜਾਂਦੇ ਨਾ, ਤੁਹਾਡੇ ਹੱਥ 'ਚ ਪਾਵਰ ਆ ਗਈ ਟੂ ਚੇਂਜ ਪਰਸੈਪਸ਼ਨਸ, ਤੇ ਉਹ ਕਰ ਰਿਹਾ।
ਜੀ ਜੀ ਪਰਸੈਪਸ਼ਨ ਜੀ।
ਇਹ ਹੈ ਕਮਾਲ ਦੀ ਗੱਲ ਉਸ ਬੰਦੇ ਦੀ। ਮੈਂ ਕਹਿੰਦਾ ਜਿਹੜਾ ਉਹਦੇ ਨਾਲ ਕੀਤਾ ਸੀਗਾ ਕਨਸਰਟ, ਉਹ ਜਿਹੜਾ
ਉਹ ਜਿਹੜਾ ਪੰਜਾਬੀ ਦਿਲਜੀਤ ਦਾ ਗਾਣਾ ਗਾ ਰਿਹਾ ਸੀਗਾ, ਹਾਂਜੀ ਹਾਂਜੀ, ਗਿਟਾਰ ਵਜਾ ਰਿਹਾ ਸੀਗਾ, ਬਿਲਕੁਲ।
ਪੰਜਾਬੀ ਚ ਗਾ ਗਿਆ, ਹਾਂ, ਜਿਹੜਾ ਗਿਟਾਰ ਗੁਟੂਰ ਵਜਾਉਂਦਾ ਤੇ ਪੰਜਾਬੀ ਚ ਗਾ ਗਿਆ,
ਗਾਣਾ ਭੁੱਲ ਗਿਆ ਮੈਂ ਕਿਹੜਾ ਸੀਗਾ ਉਹ ਗਾਣਾ, ਹਾਂ ਮੈਨੂੰ ਇਹਨਾਂ ਦਾ ਪਤਾ।
ਉਹ ਸਾਰੀ ਦੁਨੀਆ 'ਚ ਫੇਮਸ ਆ ਬੰਦਾ ਉਹ, ਤੇ ਉਹਦਾ ਨਾਂ ਕੋਈ ਪੁੱਛਦਾ ਨਹੀਂ, ਕੋਈ ਪੁੱਛ ਨਹੀਂ ਰਿਹਾ, ਸਾਰੇ ਦਿਲਜੀਤ ਨੂੰ ਪੁੱਛੀ ਜਾਂਦੇ ਨੇ।
ਹਾਂ ਹਾਂਜੀ, ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ ਗਾਣਾ ਇਹ ਗਾਇਆ ਸੀ। ਹਾਂ, ਤੇਰਾ ਨੀ ਮੈਂ, ਤੇਰਾ ਨੀ ਮੈਂ, ਹਾਂ ਇਹਦੀ ਕਰਦੇ ਸੀਗੇ, ਉਹਦੀ ਗੱਲ ਨਹੀਂ ਕਰ ਰਿਹਾ।
ਹਾਂ ਦੱਸੋ, ਸਾਰੇ ਇਹਦੀ ਗੱਲ ਕਰਦੇ ਨੇ ਦਿਲਜੀਤ ਦੀ, ਉਹਦੀ ਕੋਈ ਗੱਲ ਹੀ ਨਹੀਂ ਕਰ ਰਿਹਾ। ਇਹ ਹੈ ਕਮਾਲ ਇਸ ਬੰਦੇ ਦਾ, ਤੇ ਇਹ ਕਮਾਲ ਹੈ ਭਾਜੀ ਆਰਟ ਦਾ। ਉਹ ਕੱਲਾ ਬੰਦਾ ਆਰਟ ਚੱਕ ਕੇ ਆਪਣੀ ਸਾਰੀ ਦੁਨੀਆ 'ਚ ਲੈ ਗਿਆ ਤੇ ਸਾਰੀ ਦੁਨੀਆ ਨੂੰ ਹੁਣ ਆਪਣੇ ਬਾਰੇ ਦੱਸ ਰਿਹਾ ਵੀ ਅਸੀਂ ਕੌਣ ਆ।
ਬਿਲਕੁਲ। ਇਹ ਜਿੱਦਾਂ ਨਾ ਦਿਲਜੀਤ ਬਾਈ ਦੀ ਆਪਾਂ ਹੁਣ ਗੱਲ ਕਰ ਰਹੇ ਹਾਂ, ਚਲੋ ਟੌਪਿਕ ਚੱਲ ਗਿਆ, ਮੈਂ ਤੁਹਾਨੂੰ ਨਾ ਇੱਦਾਂ ਰਿਲੇਟ ਕਰਨਾ ਚਾਹੁੰਦਾ ਵੀ ਜਿੱਦਾਂ ਜਿੱਦਾਂ ਉਹਨਾਂ ਦੀ ਜਰਨੀ ਦੇਖੀ, ਉਹ ਲਾਈਫ ਦੇ ਵਿੱਚ ਰਾਈਸ ਕਰਦੇ ਗਏ, ਉੱਦਾਂ ਉੱਦਾਂ ਹੰਬਲ ਹੁੰਦੇ ਗਏ।
ਹਾਂਜੀ,
ਇੱਦਾਂ ਹੀ ਮੈਂ ਤੁਹਾਨੂੰ ਜਾਣਨਾ ਚਾਹੁੰਦਾ ਵੀ ਤੁਸੀਂ ਫੋਰ ਐਗਜ਼ਾਮਪਲ ਜਦੋਂ ਪਹਿਲਾਂ ਸੀ, ਅੱਜ ਚਲੋ ਟੱਚਵੁੱਡ ਅੱਛਾ ਪਰਮਾਤਮਾ ਨੇ ਨਾਂ ਦਿੱਤਾ ਤੁਹਾਨੂੰ, ਬੰਦੇ ਦੇ ਅੰਦਰ ਸੱਚੀ ਇਹ ਚੇਂਜਸ ਆਉਂਦੀਆਂ ਜੇ ਵੀ ਬੰਦੇ ਦੇ ਆਪਣੇ ਹੱਥ?
ਭਾਜੀ, ਇਹ ਮੈਚੁਰਿਟੀ ਤੇ ਡਿਪੈਂਡ ਕਰਦਾ।
ਓਕੇ।
ਤੁਹਾਡੀ ਮੈਚੁਰਿਟੀ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਕੁ ਹੰਬਲ ਹੋਣਾ ਚਾਹੁੰਦੇ ਹੋ, ਕਿੰਨੇ ਕੁ ਤੁਸੀਂ ਅੰਦਰੋਂ, ਤੁਹਾਡੀ ਅਪਬ੍ਰਿੰਗਿੰਗ ਤੇ ਡਿਪੈਂਡ ਕਰਦਾ।
ਜੀ। ਹੂੰ
ਤੇ ਦੂਜੀ ਗੱਲ ਇਹ ਆ ਭਾਜੀ ਕਿ ਇੱਕ ਨਾ ਏਜ ਵੀ ਇਦਾਂ ਦੀ ਹੁੰਦੀ ਆ।
ਹੂੰ
ਛੋਟੀ ਏਜ 'ਚ ਮੈਂ ਕਿਸੇ ਨੂੰ ਪਹਿਲਾਂ ਵੀ ਗੱਲ ਕਰ ਰਿਹਾ ਸੀ ਮੈਂ ਕਿਸੇ ਨਾਲ ਕਿ ਛੋਟੀ ਏਜ 'ਚ ਜਦੋਂ ਤੁਸੀਂ ਬਹੁਤ ਫੇਮਸ ਹੋ ਜਾਂਦੇ ਹੋ ਨਾ ਇੱਕਦਮ, ਤੇ ਤੁਹਾਨੂੰ ਕਈ ਵਾਰ ਨਹੀਂ ਪਤਾ ਲੱਗਦਾ ਵੀ ਉਹਨੂੰ ਹੈਂਡਲ ਕਿੱਦਾਂ ਕਰਨਾ, ਸਕਸੈਸ ਕਿੱਦਾਂ ਹੈਂਡਲ ਕਰਨੀ ਹੈ, ਆਪਣੇ ਇਮੋਸ਼ਨਸ ਨੂੰ ਕਿੱਦਾਂ ਹੈਂਡਲ ਕਰਨਾ।
ਜੀ।
ਤੇ ਇੱਕ ਏਜ ਤੋਂ ਬਾਅਦ ਜਾ ਕੇ ਤੁਹਾਨੂੰ ਉਹ ਸਮਝ ਆਣੀ ਸ਼ੁਰੂ ਹੁੰਦੀ ਹੈ।
ਜੀ।
ਜੇ ਉਸ ਏਜ ਤੱਕ ਤੁਸੀਂ ਆਪਣੀ ਸਕਸੈਸ ਨੂੰ ਕੈਰੀ ਕਰ ਗਏ ਜਾਂ ਉਸ ਮੈਚੁਰਿਟੀ ਲੈਵਲ ਤੱਕ ਕੈਰੀ ਕਰ ਗਏ, ਤੇ ਉਸ ਤੋਂ ਬਾਅਦ ਤਾਂ ਫਿਰ there is no end, no end to you.
ਜੀ। ਜੀ। No end.
ਪਰ ਮੈਂ ਇਹ ਨਹੀਂ ਕਹਿੰਦਾ ਵੀ ਜਿਹੜਾ ਹੰਬਲ ਬੰਦਾ ਹੁੰਦਾ ਉਹੀ ਅੱਗੇ ਜਾਂਦਾ। ਮੈਂ ਇਹ ਵੀ ਨਹੀਂ ਕਹਿੰਦਾ ਭਾਜੀ, ਇਹ ਗੱਲਾਂ ਹੀ ਨੇ, ਇਹ ਗੱਲਾਂ ਹੀ ਨੇ ਬਣਾਈ ਹੋਈਆਂ ਨੇ ਕਿ ਹੰਬਲ ਬੰਦਾ ਹੀ ਅੱਗੇ ਜਾਂਦਾ ਹੈ ਨਾ, ਫੁੱਦੂ ਬੰਦੇ ਵੀ ਚਲੇ ਜਾਂਦੇ ਨੇ ਅੱਗੇ।
ਹਾਂ ਬਿਲਕੁਲ ਜੀ, ਇਹ ਗੱਲਾਂ ਹੀ ਆ। ਜੀ। ਜੀ।
ਇਹੋ ਜਿਹੀ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਆ।
ਚੱਲ ਜਾਂਦੇ ਆ, ਚੱਲ ਜਾਂਦੇ ਆ। ਦੋ ਕੁ ਤਾਂ ਮੇਰੇ ਦਿਮਾਗ ਚ ਆ ਗਏ।
ਇਹ ਤੁਹਾਡੇ ਤੇ ਆ, ਤੁਸੀਂ ਕਿਹੋ ਜਿਹਾ ਬੰਦਾ ਬਣਨਾ ਚਾਹੁੰਦੇ ਹੋ।
ਜੀ।